ਸਿਰਜਣਹਾਰਾ ਸਭ ਜੀ ਸਮਾਏ ਜੀ ਤੂੰ ਜੀਆਂ ਕਾ ਦਾਤਾਰਾ, ਹਰ ਧਿਆਵੇ ਸੰਤੋ ਜੀ ਸਭ ਦੋਖ ਵਿਸਰੇ। ਸੇਵਕ ਜੀ ਕਾ ਨਾਨਕ ਜੰਤ ਵਿਚਾਰਾ।
ਉਹ ਖਲੋ ਜਾ।
ਤੂੰ ਘਰ ਘਰ ਜੰਤਰ ਸਰਬ ਨਿਰੰਤਰ ਜੀ
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਏਕ ਦਾਤੇ ਏਕ ਭਿਖਾਰੀ ਜੀ ਸਭ ਤੇਰੇ ਚੂਜ ਵਡਾਣਾ। ਤੂੰ ਆਪੇ ਦਾਤਾ ਆਪੇ ਭੁਗਤਾ ਜੀਉ, ਤੁਧ ਬਿਨ ਅਵਰ ਨ ਜਾਣਾ। ਤੂੰ ਪਾਰ ਬ੍ਰਹਮ ਬੇਅੰਤ ਤੇਰੇ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਕਿਆ ਮਾਇਆ ਖਾਣਾ। ਜੋ ਸੇਵੈ ਜੋ ਸੇਵੈ ਤੁਧ ਜੀ
ਬੋਲੇ ਸੋ ਨਿਹਾਲ।
ਸਤਿ ਸ੍ਰੀ।
ਨਾਨਕ ਤਿਨ ਕੁਰਬਾਣਾ। ਹਰ ਧਿਆਵੇ ਹਰ ਧਿਆਵੇ ਤੁਧ ਜੀ
ਬੋਲੇ ਸੋ ਨਿਹਾਲ।
ਕੀ ਨਾਮ ਹੈ ਤੇ ਕੀ ਹੈ ਸੇਵਾ ਕੀਤੀ ਜਾ ਰਹੀ ਖਾਲਸਾ?
ਜਾਣਾਹੇ ਸੋਈ ਜਨ ਜਾਣੇ, ਹਰ ਗੁਣ ਸਦ ਹੀ ਆਪ ਵਖਾਣੇ।
ਇਹ ਸਾਰੀ ਟੀਮ ਖਾਲਸਾ ਏਡ ਵੱਲੋਂ ਆਈ ਹੈ ਜੀ। ਇਸ ਤਰ੍ਹਾਂ ਤੁਹਾਨੂੰ ਪਤਾ ਸਾਰਿਆਂ ਨੂੰ ਕਿ ਹੜ੍ਹਾਂ ਨੇ ਬਹੁਤ ਜ਼ਿਆਦਾ ਨੁਕਸਾਨ ਕੀਤਾ ਆਪਣੇ ਇਲਾਕੇ ਦਾ।
ਜਿਨੇ ਹਰ ਸੇਵਿਆ ਤਿਨੇ ਸੁਖ ਪਾਇਆ, ਸਹਿਜੇ ਹੀ ਹਰ ਨਾਮ ਸਮਾਇਆ। ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਏ, ਤੁਧ ਬਿਨ ਦੂਜਾ ਅਵਰ ਨਾ ਕੋਏ।
ਪਹਿਲੇ ਫੇਸ ਦੇ ਵਿੱਚ ਆਪਾਂ ਸਾਰਿਆਂ ਜ਼ਰੂ ਜੋ ਜ਼ਰੂਰੀ ਵਸਤਾਂ ਸੀ, ਰਾਸ਼ਨ, ਮੱਛਰਦਾਨੀਆਂ, ਹੋਰ ਜ਼ਰੂਰਤ ਦੀਆਂ ਵਸਤਾਂ, ਘਰੇਲੂ ਵਸਤੂਆਂ ਜਿਹੜੀਆਂ ਘਰ ਘਰ ਪਹੁੰਚਾਈਆਂ ਨੇ।
ਤੂੰ ਕਰ ਕਰ ਵੇਖੇ ਜਾਣੇ ਸੋਏ, ਜਨ ਨਾਨਕ ਗੁਰਮੁਖ ਪ੍ਰਗਟ ਹੋਏ।
ਹੁਣ ਦੂਸਰੇ ਫੇਸ ਦੇ ਵਿੱਚ ਕਿਉਂਕਿ ਕਿਸਾਨਾਂ ਦਾ ਬਹੁਤ ਨੁਕਸਾਨ ਹੋਇਆ, ਉਹ ਅਸੀਂ ਪੂਰਾ ਤਾਂ ਨਹੀਂ ਕਰ ਸਕਦੇ, ਪਰ ਉਹਨਾਂ ਦੀ ਕਣਕ ਦੀ ਬਿਜਾਈ ਦੇ ਵਾਸਤੇ ਕੱਲ੍ਹ ਤੋਂ ਅਸੀਂ ਡੀਜ਼ਲ ਦੀ ਸੇਵਾ ਸ਼ੁਰੂ ਕੀਤੀ ਆ।
ਆਸਾ ਮਹੱਲਾ ਪਹਿਲਾ। ਤੁਧ ਸਰੜੇ ਭਾਈ ਲੈ ਨਿਵਾਸਾ, ਪਾਣੀ ਪਵੋ ਤੋ ਤਿਨੇ ਕੀਆ। ਪੰਕਜ ਮੋ ਪਗ ਨਹੀਂ ਚਾਲੈ, ਹਮ ਦੇਖੈ ਤੇਰੇ ਡੋਬਲਿਆ।
ਪੰਜ ਛੇ ਪਿੰਡਾਂ ਦੇ ਵਿੱਚ ਕੱਲ੍ਹ, ਤਿੰਨ ਪਿੰਡਾਂ ਦੇ ਵਿੱਚ ਕੱਲ੍ਹ ਵੰਡਿਆ ਵਾ, ਚਾਰ ਪਿੰਡਾਂ ਦੇ ਵਿੱਚ ਅੱਜ ਡੀਜ਼ਲ ਵੰਡ ਕੇ ਆਏ ਆ।
ਮਨ ਏਕ ਨਾ ਚੇਤ ਰਸ ਮੋੜ ਮਨਾ, ਹਰ ਬਿਸਰ ਤੇਰੇ ਗੁਣ ਗਲਿਆ।
ਇਸ ਤਰ੍ਹਾਂ ਹੀ ਲਗਾਤਾਰ ਜਿਹੜੀ ਖਾਲਸਾ ਏਡ ਸੰਗਤਾਂ ਦੇ ਸਹਿਯੋਗ ਦੇ ਨਾਲ ਸੇਵਾ ਕਰਦੀ ਰਹੂਗੀ।
ਰਹਾਉ। ਨਾ ਹੋ ਜਤੀ ਪਤੀ ਨਹੀਂ ਪੜਿਆ, ਮੂਰਖ ਮੁਰਦਾ ਜਨਮ ਪਿਆ।
ਸੰਗਤਾਂ ਨੇ ਬਹੁਤ ਸਹਿਯੋਗ ਕੀਤਾ ਤੇ ਖਾਲਸਾ ਏਡ ਵੀ ਜਿਹੜੀ ਆ ਲਗਾਤਾਰ ਇਸ ਤਰ੍ਹਾਂ ਹੀ ਆਪਣੇ ਭਰਾਵਾਂ ਦੇ ਨਾਲ ਲਗਾਤਾਰ ਮੋਢੇ ਨਾਲ ਮੋਢਾ ਜੋੜ ਕੇ ਕ- ਖੜੀ ਆ, ਇਸ ਤਰ੍ਹਾਂ ਹੀ ਸੇਵਾ ਕਰਦੀ ਰਹੂਗੀ।
ਪ੍ਰਣਵਤ ਨਾਨਕ ਤਿਨ ਕੀ ਸਰਣਾ, ਜੇ ਤੂੰ ਨਾਹੀ ਵੀਸਰਿਆ। ਆਸਾ ਮਹੱਲਾ ਪੰਜਵਾਂ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਭਈ ਪ੍ਰਾਪਤ ਮਨਮੁਖ ਦਹਿਰਿਆ, ਗੋਬਿੰਦ ਮਿਲਨ ਕੀ ਅਸਰ ਵਰਿਆ।
ਇਸ ਪਿੰਡ ਵਾਸੀਆਂ ਦਾ ਵੀ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਸਾਨੂੰ ਸਹਿਯੋਗ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਵਰ ਕਾਜ ਤੇਰਾ ਕੀਆ ਸਭ ਹੋਏ, ਤੁਧ ਬਿਨ ਦੂਜਾ ਅਵਰ ਨਾ ਕੋਏ।
ਆਪਾਂ ਸਾਰਿਆਂ ਜ਼ਰੂ ਜੋ ਜ਼ਰੂਰੀ ਵਸਤਾਂ ਸੀ, ਰਾਸ਼ਨ, ਮੱਛਰਦਾਨੀਆਂ, ਹੋਰ ਜ਼ਰੂਰਤ ਦੀਆਂ ਵਸਤਾਂ, ਘਰੇਲੂ ਵਸਤੂਆਂ ਜਿਹੜੀਆਂ ਘਰ ਘਰ ਪਹੁੰਚਾਈਆਂ ਨੇ।
ਤੂੰ ਕਰ ਕਰ ਵੇਖੇ ਜਾਣੇ ਸੋਏ, ਜਨ ਨਾਨਕ ਗੁਰਮੁਖ ਪ੍ਰਗਟ ਹੋਏ।
ਹੁਣ ਦੂਸਰੇ ਫੇਸ ਦੇ ਵਿੱਚ ਕਿਉਂਕਿ ਕਿਸਾਨਾਂ ਦਾ ਬਹੁਤ ਨੁਕਸਾਨ ਹੋਇਆ, ਉਹ ਅਸੀਂ ਪੂਰਾ ਤਾਂ ਨਹੀਂ ਕਰ ਸਕਦੇ, ਪਰ ਉਹਨਾਂ ਦੀ ਕਣਕ ਦੀ ਬਿਜਾਈ ਦੇ ਵਾਸਤੇ ਕੱਲ੍ਹ ਤੋਂ ਅਸੀਂ ਡੀਜ਼ਲ ਦੀ ਸੇਵਾ ਸ਼ੁਰੂ ਕੀਤੀ ਆ।
ਆਸਾ ਮਹੱਲਾ ਪਹਿਲਾ। ਤੁਧ ਸਰੜੇ ਭਾਈ ਲੈ ਨਿਵਾਸਾ, ਪਾਣੀ ਪਵੋ ਤੋ ਤਿਨੇ ਕੀਆ। ਪੰਕਜ ਮੋ ਪਗ ਨਹੀਂ ਚਾਲੈ, ਹਮ ਦੇਖੈ ਤੇਰੇ ਡੋਬਲਿਆ।
ਪੰਜ ਛੇ ਪਿੰਡਾਂ ਦੇ ਵਿੱਚ ਕੱਲ੍ਹ, ਤਿੰਨ ਪਿੰਡਾਂ ਦੇ ਵਿੱਚ ਕੱਲ੍ਹ ਵੰਡਿਆ ਵਾ, ਚਾਰ ਪਿੰਡਾਂ ਦੇ ਵਿੱਚ ਅੱਜ ਡੀਜ਼ਲ ਵੰਡ ਕੇ ਆਏ ਆ।
ਮਨ ਏਕ ਨਾ ਚੇਤ ਰਸ ਮੋੜ ਮਨਾ, ਹਰ ਬਿਸਰ ਤੇਰੇ ਗੁਣ ਗਲਿਆ।
ਇਸ ਤਰ੍ਹਾਂ ਹੀ ਲਗਾਤਾਰ ਜਿਹੜੀ ਖਾਲਸਾ ਏਡ ਸੰਗਤਾਂ ਦੇ ਸਹਿਯੋਗ ਦੇ ਨਾਲ ਸੇਵਾ ਕਰਦੀ ਰਹੂਗੀ।
ਰਹਾਉ। ਨਾ ਹੋ ਜਤੀ ਸਤੀ ਨਹੀਂ ਪੜਿਆ, ਮੂਰਖ ਮੁਰਦਾ ਜਨਮ ਪਿਆ।
ਸੰਗਤਾਂ ਨੇ ਬਹੁਤ ਸਹਿਯੋਗ ਕੀਤਾ ਤੇ ਖਾਲਸਾ ਏਡ ਵੀ ਜਿਹੜੀ ਆ ਲਗਾਤਾਰ ਇਸ ਤਰ੍ਹਾਂ ਹੀ ਆਪਣੇ ਭਰਾਵਾਂ ਦੇ ਨਾਲ ਲਗਾਤਾਰ ਮੋਢੇ ਨਾਲ ਮੋਢਾ ਜੋੜ ਕੇ ਕ- ਖੜੀ ਆ, ਇਸ ਤਰ੍ਹਾਂ ਹੀ ਸੇਵਾ ਕਰਦੀ ਰਹੂਗੀ।
ਪ੍ਰਣਵਤ ਨਾਨਕ ਤਿਨ ਕੀ ਸਰਣਾ, ਜਿਨ ਤੂੰ ਨਾਹੀ ਵੀਸਰਿਆ। ਆਸਾ ਮਹੱਲਾ ਪੰਜਵਾਂ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਭਈ ਪ੍ਰਾਪਤ ਮਨਮੁਖ ਦਹਿਰਿਆ, ਗੋਬਿੰਦ ਮਿਲਨ ਕੀ ਅਸਰ ਵਰਿਆ।
ਇਸ ਪਿੰਡ ਵਾਸੀਆਂ ਦਾ ਵੀ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਸਾਨੂੰ ਸਹਿਯੋਗ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਵਰ ਕਾਜ ਤੇਰੇ ਕਿਤੇ ਨਾ।
ਹਾਂਜੀ ਸਰਪੰਚ ਸਾਹਿਬ, ਕੀ ਨਾਂ ਹੈ ਜੀ?
ਮੈਂ ਸਰਪੰਚ ਗੁਰਨਾਮ ਸਿੰਘ, ਪਿੰਡ ਕਬੀਰਪੁਰਾ।
ਅੱਛਾ ਜੀ।
ਹਾਂਜੀ।
ਖਾਲਸਾ ਏਡ ਵਾਲੇ ਤੇਲ ਵੰਡ ਰਹੇ ਸੀ, ਕਿੱਦਾਂ ਦਾ ਉਪਰਾਲਾ ਇਹਨਾਂ ਦਾ?
ਭਾਈ ਜੀ, ਖਾਲਸਾ ਏਡ ਵਾਲੇ ਆਏ ਨੇ ਅੱਜ ਸਾਡੇ ਪਿੰਡ, ਪਰਚੀਆਂ ਦੇ ਚਲੇ ਤੇਲ ਦੀਆਂ, ਜੋ ਕਿ ਇੱਕ ਕਿੱਲੇ ਨੂੰ ਪ੍ਰਤੀ ਵੀਹ ਲੀਟਰ ਤੇਲ ਦੇ ਰਹੇ ਨੇ, ਅਤੇ ਜਿਹਦੇ ਦੇ ਨਾਲ ਬਹੁਤ ਜ਼ਿਆਦਾ ਇਹਦੇ ਨਾਲ ਜ਼ਿਮੀਂਦਾਰਾਂ ਨੂੰ ਜਿਹੜੀ ਵੀ ਬਾਂਹ ਫੜੀ ਇਹਨਾਂ ਨੇ ਆ ਕੇ ਇਸ ਔਖੀ ਘੜੀ ਦੇ ਵਿੱਚ, ਜੋ ਸਾਡਾ ਪਿੰਡ ਹੜ੍ਹ ਦੇ ਨਾਲ ਸਾਰਾ ਹੀ ਸੌ ਪਰਸੈਂਟ ਹੀ ਖਰਾਬ ਹੋ ਗਿਆ ਸੀ, ਅਤੇ ਜੋ ਕਿ ਜ਼ਿਮੀਂਦਾਰ ਇਸ ਟਾਈਮ ਸੋਚੀ ਪਏ ਸੀ ਵੀ ਇਹ ਜਿਹੜਾ ਖਰਚਾ ਅਸੀਂ ਲਾਉਣਾ ਵਾ ਕਿੱਥੋਂ ਲਾਉਣਾ ਵਾ। ਸਾਰਿਆਂ ਤੋਂ ਮਹਿੰਗਾ ਇਸ ਟਾਈਮ ਲਾਈਏ ਤਾਂ ਡੀਜ਼ਲ ਮਹਿੰਗਾ ਆ, ਜਿਹੜਾ ਡੀਜ਼ਲ ਇੰਨਾ ਜ਼ਿਆਦਾ ਮਹਿੰਗਾ ਵਾ ਵੀ ਮੰਨ ਲਓ ਵੀ ਉਹ ਕਿੱਥੋਂ ਲਿਆਉਣਾ ਸੀ ਜ਼ਿਮੀਂਦਾਰ ਨੇ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਆ ਕੇ ਸਾਡੀ ਅੱਜ ਔਖੇ ਵੇਲੇ ਸਾਡੀ ਇਹਨਾਂ ਨੇ ਬਾਂਹ ਫੜੀ ਆ, ਅਸੀਂ ਇਹਨਾਂ ਦਿਲੋਂ ਪਿੰਡ ਵਾਲੇ ਧੰਨਵਾਦ ਕਰਦੇ ਆ ਜੀ।
ਵੱਡਾ ਉਪਰਾਲਾ ਆ।
ਬਹੁਤ ਵੱਡਾ ਉਪਰਾਲਾ ਜੀ, ਬਹੁਤ ਵੱਡਾ ਇਹਨਾਂ ਦਾ ਜੀ। ਇਹ ਸੰਸਥਾ ਜਿਹੜੀ ਹੈ ਜੀ, ਅਸੀਂ ਇਹਨਾਂ ਨੂੰ ਦਿਲੋਂ ਸਲੂਟ ਹੈ ਜੀ ਇਹਨਾਂ ਨੂੰ।
ਜੇ ਨਹੀਂ ਤੇਲ ਦਿੰਦੇ ਤਾਂ ਔਖਾ ਸੀਗਾ ਝੋਨੇ
ਨਹੀਂ ਭਾਜੀ, ਫਿਰ ਤੇਲ ਨਾ ਮਿਲਦਾ ਬਹੁਤ ਜ਼ਿਆਦਾ ਔਖਾ ਸੀ। ਅੱਗੇ ਕਰਜ਼ਾਈ ਸੀ, ਇੱਕ ਕਰਜ਼ਾ ਹੋਰ ਚੁੱਕਣਾ ਸੀ, ਆੜ੍ਹਤੀਆਂ ਨੇ ਵੀ ਜਵਾਬ ਦੇ ਦਿੱਤੇ ਸੀ। ਇੱਧਰ ਜਿੰਨੇ ਪਿੰਡ ਹੜ੍ਹਾਂ ਨਾਲ ਇੱਦਾਂ ਹੋਏ ਸੀ ਖਰਚੇ, ਤੇ ਚਲੋ ਅੱਗੇ ਵੀ ਆੜ੍ਹਤੀਆਂ ਤੋਂ ਐਡਵਾਂਸ ਚੁੱਕ ਕੇ ਲਿਆਉਂਦੇ ਨੇ ਸਾਰੇ ਜ਼ਿਮੀਂਦਾਰ, ਖਾਦ ਬੀਜ ਦਵਾਈਆਂ ਜੋ ਲਿਆਉਂਦੇ ਸੀ ਪਹਿਲਾਂ, ਜੋ ਝੋਨੇ 'ਤੇ ਖਰਚਾ ਕੀਤਾ ਸੀ ਝੋਨੇ, ਤੁਹਾਨੂੰ ਪਤਾ ਖਰਚਾ ਕਾਫੀ ਹੋ ਜਾਂਦਾ ਵਾ। ਅਤੇ ਫਿਰ ਹੁਣ ਇਹ ਜਦੋਂ ਸਾਡੀ ਇਹਨਾਂ ਨੇ ਔਖੇ ਘੜੀ ਦੇ ਵਿੱਚ ਬਾਂਹ ਫੜੀ ਹੈ ਜੀ, ਅਸੀਂ ਧੰਨਵਾਦ ਕਰਦੇ ਇਹਨਾਂ ਦਾ ਬਹੁਤ ਜ਼ਿਆਦੀਆਂ ਜੀ। ਕੱਲ੍ਹ ਮੈਂ ਆਪਣੀ ਪੈਲੀ ਖੁਦ ਵਾਹ ਰਿਹਾ ਸੀ ਅਤੇ ਤਵੇ ਬੰਦ ਕੀਤੇ ਸੀ ਮਗਰੋਂ ਤਾਂ, ਪਰ ਫਿਰ ਵੀ ਟਰੈਕਟਰ ਨਹੀਂ ਚੱਲਦਾ। ਘੱਟੋ ਘੱਟ ਪੰਜਾਹ ਵਾਰੀ ਅਸੀਂ ਤਵੇ ਖੋਲ੍ਹ ਖੋਲ੍ਹ ਕੇ ਪਾਉਂਦੇ ਰਹੇ ਵੀ ਚੱਲ ਥੋੜ੍ਹੀ ਬਹੁਤੀ ਫੋਲੀ ਜਾਊਗੀ ਅਤੇ ਜਿਹਦੇ ਨਾਲ ਪੈਲੀ ਦੀ ਜਿਹੜੀ ਹਵਾ ਲੱਗ ਜਾਊਗੀ, ਕਣਕ ਬੀਜਣ ਯੋਗ ਹੋ ਜਾਊਗੀ, ਕਿਉਂਕਿ ਸੇਮ ਆ ਗਈ ਹੈ ਥੱਲੋਂ ਪੈਲੀਆਂ ਨੂੰ, ਬਹੁਤ ਜ਼ਿਆਦਾ ਔਖਾ ਕੰਮ ਜੀ।
ਕਣਕ ਬੀਜੀ ਜਾਊਗੀ।
ਕਣਕ ਵੇਖੋ ਜੀ, ਸ਼ਾਇਦ ਫੋਲਿਆਂ ਫਾਲਿਆਂ ਬੀਜੀ ਜਾਊਗੀ, ਕੁਛ ਰਹਿ ਵੀ ਜਾਣੀ ਜਗ੍ਹਾ ਜਿੱਥੇ ਵੀ ਥੱਲਿਓਂ ਸੇਮ ਆ ਗਈ, ਪਾਣੀ ਬਹੁਤ ਜ਼ਿਆਦਾ ਉੱਪਰ ਆ ਗਏ ਨੇ, ਉਹਦੇ ਕਰਕੇ ਬਹੁਤ ਜ਼ਿਆਦਾ ਘਾਟਾ, ਤੇਲ ਦੀ ਖਪਤ ਵੀ ਬਹੁਤ ਜ਼ਿਆਦਾ ਹੋਣੀ ਹੈ ਇਸ ਵਾਰ 'ਤੇ।
ਵੱਡਾ ਉਪਰਾਲਾ ਨਜ਼ਰ ਆ ਰਿਹਾ ਇਹਨਾਂ ਦਾ।
ਬਹੁਤ ਵੱਡਾ ਉਪਰਾਲਾ ਜੀ, ਅਸੀਂ ਸਲੂਟ ਮਾਰਦੇ ਹਾਂ ਇਹੋ ਜਿਹੀ ਸੰਸਥਾ ਨੂੰ, ਦਿਲੋਂ ਸਲੂਟ ਹੈ ਜੀ। ਸਾਡੇ ਪਿੰਡ ਵਾਸੀਆਂ ਨੇ ਧੰਨਵਾਦ ਕੀਤਾ ਇਹਨਾਂ ਦਾ ਆਇਆਂ ਦਾ।
ਹਾਂਜੀ ਭਾਈ, ਕੀ ਨਾਂ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗੁਰਮੀਤ ਸਿੰਘ ਹੈ ਜੀ। ਅੱਜ ਅਸੀਂ ਸਮੁੱਚੀ ਖਾਲਸਾ ਏਡ ਟੀਮ, ਜਿਸ ਵਿੱਚ ਭਾਜੀ ਅੰਮ੍ਰਿਤਪਾਲ ਸਿੰਘ, ਮੁਹੱਬਤਪਾਲ ਸਿੰਘ, ਸਤਿੰਦਰਵੀਰ ਸਿੰਘ, ਸਾਹਿਬ ਰਣਜੀਤ ਸਿੰਘ ਜੀ, ਅਸੀਂ ਅੱਜ ਪੰਜ ਮੈਂਬਰੀ ਟੀਮ ਜਿਹੜੀ ਆ ਤੁਹਾਡੇ ਅਜਨਾਲਾ ਖੇਤਰ ਦੇ ਹੜ੍ਹ ਪੀੜਤ ਕਿਸਾਨਾਂ ਦੇ, ਜਿਨ੍ਹਾਂ ਦਾ ਝੋਨਾ ਖਰਾਬ ਹੋ ਗਿਆ ਜਾਂ ਵਿੱਚੇ ਵਾਹੁਣਾ ਪੈ ਰਿਹਾ ਹੈ, ਉਹਨਾਂ ਨੂੰ ਵੀਹ ਲੀਟਰ ਪ੍ਰਤੀ ਕਿੱਲੇ ਦੇ ਹਿਸਾਬ ਦੇ ਨਾਲ ਅਸੀਂ ਤੇਲ ਦੇ ਰਹੇ ਹਾਂ ਤਾਂ ਕਿ ਉਹ ਆਪਣੀ ਫਸਲ ਅਗਲੀ ਵਾਸਤੇ ਤਿਆਰੀ ਕਰ ਸਕਣ। ਅਸੀਂ ਦਸ ਹਜ਼ਾਰ ਲੀਟਰ ਤਲਵੰਡੀ ਰਾਏ ਦਾਦੂ, ਤਕਰੀਬਨ ਨੌ ਹਜ਼ਾਰ ਲੀਟਰ ਕਮੀਰਪੁਰਾ, ਬਾਰਾਂ ਸੌ ਸੱਠ ਲੀਟਰ ਡੱਬਰ, ਇਸੇ ਤਰ੍ਹਾਂ ਹੀ ਹੋਰਨਾਂ ਪਿੰਡਾਂ ਦੇ ਵਿੱਚ ਉਹਨਾਂ ਦੀ ਜ਼ਰੂਰਤ ਦੇ ਮੁਤਾਬਕ ਤੇਲ ਦੀਆਂ ਪਰਚੀਆਂ ਅੱਜ ਅਸੀਂ ਇੱਥੋਂ ਨਿਆਰਾ ਪੈਟਰੋਲ ਪੰਪ ਦੀਆਂ ਦਿੱਤੀਆਂ, ਜਿੱਥੇ ਅੱਜ ਅਸੀਂ ਵੀਹ ਹਜ਼ਾਰ ਲੀਟਰ ਤੇਲ ਜਿਹੜਾ ਲੋਕਾਂ ਨੂੰ ਡਿਲੀਵਰ ਕਰ ਦਿੱਤਾ ਹੈ, ਬਾਕੀ ਕੱਲ੍ਹ ਨੂੰ ਦੇ ਦਿੱਤਾ ਜਾਵੇਗਾ।
ਵੱਡੀ ਦਿੱਕਤ ਆ ਰਹੀ ਸੀ ਲੋਕਾਂ ਨੂੰ ਡੀਜ਼ਲ ਦੇ ਕਾਰਨ।
ਦਿੱਕਤ ਇਸ ਤਰ੍ਹਾਂ ਜੀ, ਹਮਦਰਦੀ ਦੇ ਨਾਤੇ ਦਾਨੀ ਸੱਜਣਾ ਨੇ ਅੱਜ ਵੀ ਸਾਨੂੰ ਕੋਈ ਸੁਹਾਲਾ ਮੁਹਾਲੀ ਤੋਂ ਤਿੰਨ ਲੱਖ ਰੁਪਏ ਦੀ ਸੇਵਾ ਕਰਕੇ ਗਏ ਨੇ, ਉਹਨਾਂ ਦਾ ਬਹੁਤ ਧੰਨਵਾਦ ਹੈ ਜੀ। ਇਹ ਕਿਸਾਨਾਂ ਦਾ ਹੱਥ ਫੜਿਆ ਉਹਨਾਂ ਨੇ ਆਣ ਕੇ ਵੀ ਆਪਣੀ ਅਗਲੀ ਫਸਲ ਦੀ ਤਿਆਰੀ ਕਰਨ। ਅਸੀਂ ਬੀਜ, ਖਾਦ, ਜੋ ਵੀ ਸੇਵਾ ਸਾਡੀ ਸੰਸਥਾ ਵੱਲੋਂ ਹੋਰ ਆਵੇਗੀ, ਇਹਨਾਂ ਜੋ ਸਾਡੀਆਂ ਸਰਵੇ ਟੀਮਾਂ ਨੇ ਲਿਸਟਾਂ ਬਣਾਈਆਂ ਨੇ, ਉਹਨਾਂ ਦੇ ਮੁਤਾਬਕ ਪਿੰਡ ਦੇ ਮੋਹਤਬਰ ਸੱਜਣਾ, ਸਰਪੰਚਾਂ, ਨੰਬਰਦਾਰਾਂ ਦੀ ਹਾਜ਼ਰੀ ਦੇ ਵਿੱਚ ਸਭਨਾਂ ਨੂੰ ਅਸੀਂ ਜਿਹੜਾ ਆ ਉਹ ਡਿਲੀਵਰ ਕੀਤੀਆਂ ਪਰਚੀਆਂ, ਤਾਂ ਕਿ ਹਰ ਬੰਦੇ ਦੀ ਹੱਕ ਰਸੀ ਜਿਹੜੀ ਹੋਵੇ, ਕੋਈ ਰਹਿ ਨਾ ਜਾਵੇ। ਜੇ ਕੋਈ ਰਹਿੰਦਾ ਵੀ ਆ ਤਾਂ ਅਸੀਂ ਉਹ ਤੋਂ ਦੁਬਾਰਾ ਮਨਜ਼ੂਰੀ ਲੈ ਕੇ ਉਹਨਾਂ ਨੂੰ ਫਿਰ ਡਿਲੀਵਰ ਕਰਾਵਾਂਗੇ।
ਇਹ ਸੇਵਾ ਚੱਲਦੀ ਰਹੇਗੀ?
ਇਹ ਸੇਵਾ ਨਿਰੰਤਰ ਜਿੰਨਾ ਚਿਰ ਤੱਕ ਕਣਕ ਦੀ ਬਿਜਾਈ ਮੁਕੰਮਲ ਨਹੀਂ ਹੁੰਦੀ, ਇੱਥੋਂ ਅਜਨਾਲਾ ਤੋਂ ਲਾ ਕੇ ਰਮਦਾਸ ਏਰੀਏ ਸਮੁੱਚੇ ਜਿੰਨੇ ਚਾਲੀ ਪੰਜਾਹ ਪਿੰਡ, ਤਕਰੀਬਨ ਅਸੀਂ ਪੈਂਤੀ ਪਿੰਡਾਂ ਦੀਆਂ ਲਿਸਟਾਂ ਸਾਡੇ ਕੋਲ ਤਿਆਰ ਆ, ਜਿਨ੍ਹਾਂ ਚੋਂ ਦਸਾਂ ਪਿੰਡਾਂ ਨੂੰ ਅਸੀਂ ਪਰਚੀਆਂ ਡਿਲੀਵਰ ਕਰਤੀਆਂ। ਅਗਲੇ ਇੱਕ ਹਫ਼ਤੇ ਦੇ ਵਿੱਚ ਵਿੱਚ ਅਸੀਂ ਬਾਕੀ ਪੈਂਤੀ ਚਾਲੀ ਪਿੰਡਾਂ ਨੂੰ ਡੀਜ਼ਲ ਜਿਹੜਾ ਮੁਹੱਈਆ ਕਰਵਾ ਦਿੱਤਾ ਗਾ।
ਕੋਈ ਦਿੱਕਤਾਂ ਦਾ ਮੁਸ਼ਕਲ ਹੈ ਸਾਹਮਣਾ ਵੀ ਕਰਨਾ ਪੈਂਦਾ ਜੀ?
ਮੁਸ਼ਕਲਾਂ ਤਾਂ ਵੇਖੋ ਜੀ, ਕਿਸਾਨਾਂ ਨੂੰ ਵੇਖੋ ਜਿਹੜੀ ਹੜ੍ਹ ਦੀ ਇਹ ਅਣਚਾਹੀ ਮਤਲਬ ਵਿਪਤਾ ਆਣ ਪਈ ਆ, ਇਹ ਸਰਕਾਰ ਵੀ ਸਹਾਇਤਾ ਕਰੇ, ਸੰਸਥਾਵਾਂ ਵੀ ਕਰਨ, ਫਿਰ ਵੀ ਪੂਰੀ ਨਹੀਂ ਹੋਣੀ, ਪਰ ਯਥਾਯੋਗ ਜੋ ਵੀ ਸੰਸਥਾਵਾਂ ਕਰ ਰਹੀਆਂ ਉਹਨਾਂ ਦਾ ਧੰਨਵਾਦ ਆ। ਖਾਲਸਾ ਏਡ ਹੁੰਮ ਹੁਮਾ ਕੇ ਸਭ ਤੋਂ ਵੱਧ ਸੇਵਾ ਜਿਹੜੀ ਉਹ ਕਰ ਰਹੀ ਆ। ਕੱਲ੍ਹ ਅਸੀਂ ਪਰਸੋਂ ਬਟਾਲੇ ਦੇ ਵਿੱਚ ਵੀਹ ਮੱਝਾਂ ਵੀ ਦਿੱਤੀਆਂ ਜਿਨ੍ਹਾਂ ਦੇ ਪਸ਼ੂ ਮਰ ਗਏ ਸੀ ਇਸ ਵਿਪਤਾ ਦੇ ਵਿੱਚ।